ਗੁਰਦਾਸਪੁਰ ਦੇ ਪਿੰਡ ਮਸਰਾਲਾ ਵਿੱਚ ਪੁਰਾਣੇ ਕੀਤਾ ਭਰਾ ਦਾ ਕਤਲ ਪਲਾਟ ਨੂੰ ਲੈ ਕੇ ਚੱਲ ਰਿਹਾ ਸੀ ਦੋ ਪਰਿਵਾਰਾਂ ਵਿੱਚ ਝਗੜਾ ਪੁਲਿਸ ਨੇ ਕੀਤਾ ਮਾਮਲਾ ਦਰਜ ਦੋਸ਼ੀਆਂ ਦੀ ਕਰ ਰਹੀ ਹੈ ਪਾਲ ਉਧਰ ਪਰਿਵਾਰ ਨੇ ਕੀਤੀ ਹੈ ਇਨਸਾਫ ਦੀ ਮੰਗ ਸੇ ਬੰਦੇ ਜਣਾ 5 ਲੱਖ ਰੁਪਏ ਸਾਨੂੰ ਇਨਸਾਫ ਨਹੀਂ ਮਿਲੇਗਾ ਨਹੀਂ ਮਿਲੇਗਾ ਇਨਸਾਫ ਸਾਨੂੰ ਇਨਸਾਫ ਲੈ ਕੇ ਜਾਣਾ ਕਿਹਦੇ ਵਿੱਚ ਅੰਗੂਸ਼ ਦੀ ਨਾ ਥਾਡੀ ਨਹੀਂ ਪੁਲਿਸ ਲਈ ਸਰਕਾਰ ਇਸ ਫਸਟ ਲਾਗਿਆ ਇਹ ਇੰਸਾਫ ਨਹੀਂ ਆ ਬੰਦਾ ਇਕੱਠੇ ਇੱਕ ਸੰਸਲਾ ਬਿਸਮਿਲਲਾ ਘੱਟਦੇ ਕੋਈ ਆਉਂਦੇ ਸੀ ਵੀ ਉਹ 5 ਕਿਤਾਹਾਂ ਗਈ 6 ਮਹੀਨੇ ਲਾ ਆਏ 6 ਮਹੀਨੇ ਲਾਇਆ ਇਹ 6 ਵਜੇ ਦਾ ਨਹੀਂ ਕਰਨ ਦੀ ਗੱਲ ਹੈ ਗੱਲ ਹੈ ਕੰਦ ਵੀ ਨਹੀਂ ਹੋਣੀ ਚਾਹੀਦੀ ਹੈ ਹੈ ਗਈ ਅਜੇ ਵੀ ਇਹ ਅਧਿਪਤ ਇੱਕ ਮਿੰਟ ਪਾ ਕੇ ਕਰਦੀ ਹੈ ਟਾਣਾ ਦੇ ਚਾਈ ਨਾਲ ਚਾਹ ਨਾਲ ਅਧਿਕਾਰ ਵੇਰਵਾ ਨਹੀਂ ਸੁਣਾ ਇਹ ਨਾਲ ਬੋਲਦੀ ਨਹੀਂ ਅਸੀਂ ਤੁਹਾਨੂੰ ਪਾਣੀ ਦਿੱਤਾ ਕਰਦੇ ਸਦਾ ਬੋਲਦੇ ਬਸ ਕਰੀਏ ਨਹੀਂ ਨਹੀਂ ਹਾਂ ਤੇ ਇੰਨਾ ਨਹੀਂ छह बजे लॻाए ਇੱਕ ਬੰਦਾ ਕਹਿੰਦਾ ਸੁਖਦੇਵ ਰਾਏ ਦਾ ਅਜੇ ਸ਼ਾਇਨਾ ਕੰਮ ਆਇਆ ਕਾ ਚੱਲ ਗਿਆ ਮੇਰਾ ਬੰਦਾ ਸ਼ਾਇਨਾ ਕੰਮ ਆਇਆ ਜੀ ਬੰਦਾ ਰੱਬ ਨਾਲ ਨੇ ਕੱਟਿਆ ਮੇਰਾ ਬੰਦਾ ਚੱਲ ਗਿਆ ਬੰਦੇ ਰੈਸਟ ਹੋਣ ਸਾਡੇ ਸਿਰ ਫੋੜਦੇ ਨੇ ਮੈਂ ਤੇਰੀ ਬਣੀ ਆਂ ਬਚਾਈ ਇੱਥੇ ਨੇ ਬੱਚੇ ਖਾਣੇ ਮੈਨੂੰ ਬੱਚੇ ਨੇ ਛੋਟੇ ਛੋਟੇ ਕਰਕੇ ਉਹਨਾਂ ਦੀ ਜਿਹੜੇ ਬੰਦੇ ਦਾ ਨਾਮ ਸੁਖਦੇਵ ਜੀ ਦਾ ਨਾਮ ਕੱਟ ਦਿੱਤਾ ਗਿਆ ਹਾਂ ਤੇ ਲੈ ਗਿਆ ਬੰਦਾ ਨਹੀਂ ਹੁੰਦੀ ਸਾਡੀ ਅੱਧੀ ਨਹੀਂ ਅਸੀਂ ਨਹੀਂ ਜਾਣਦੇ ਇਸ ਗੱਲ ਨੂੰ ਨਹੀਂ ਪਤਾ ਕੀ ਇਹਨਾਂ ਨੇ ਕਿੱਤਾ ਮਿਲ ਮਲਾ ਕੇ ਕਿਨਾਂਗੀ ਤਾਬਾ ਪਰਪਲ ਪੰਡਾ ਹੈ ਕਿ ਨਹੀਂ ਬਾਹਰ ਸਾਰੇ ਬੰਤੇ ਰਾਤ ਸੌਣਗੇ ਤੇ ਮੈਂ ਸਬਸਕ੍ਰਾਈਬ ਕਰਦਾ ਨਹੀਂ ਤੇ ਮੈਂ ਨਹੀਂ ਕਰਦਾ ਇਹ ਨਹੀਂ ਕਰਦਾ ਬਾਹਰ ਚਾਹਤ ਨਹੀਂ ਜੁਮਾ ਇਹ ਕੀਤੀ ਬਾਹਰ ਚਾਹਤ ਸਾਰੇ ਬੰਤੇ ਰਾਤ ਸੌਣਗੇ ਤੇ ਮੈਂ ਸਬਸਕ੍ਰਾਈਬ ਕਰਦਾ ਨਹੀਂ ਤੇ ਮੈਂ ਨਹੀਂ ਕਰਦਾ ਇਹ ਨਹੀਂ ਕਰਦਾ ਬਾਹਰ ਚਾਹਤ ਨਹੀਂ ਜੁਮਾ ਇਹ ਕੀਤੀ ਬਾਹਰ ਚਾਹਤ ਸਾਰੇ ਬੰਤੇ ਰਾਤ ਸੌਣਗੇ ਤੇ ਮੈਂ ਸਬਸਕ੍ਰਾਈਬ ਕਰਦਾ ਨਹੀਂ ਤੇ ਮੈਂ ਨਹੀਂ ਕਰਦਾ ਇਹ ਨਹੀਂ ਕਰਦਾ ਬਾਹਰ ਚਾਹਤ ਨਹੀਂ ਜੁਮਾ ਇਹ ਕੀਤੀ ਬਾਹਰ ਚਾਹਤ ਸਾਰੇ ਬੰਤੇ ਰਾਤ ਸੌਣਗੇ ਤੇ ਮੈਂ ਸਬਸਕ੍ਰਾਈਬ ਕਰਦਾ ਨਹੀਂ ਤੇ ਮੈਂ ਨਹੀਂ ਕਰਦਾ ਇਹ ਨਹੀਂ ਕਰਦਾ ਬਾਹਰ ਚਾਹਤ ਨਹੀਂ ਜੁਮਾ ਇਹ ਕੀਤੀ ਬਾਹਰ ਚਾਹਤ ਸਾਰੇ ਬੰਤੇ ਰਾਤ ਸੌਣਗੇ ਤੇ ਮੈਂ ਸ ਉਹ ਆ ਗਿਆ ਦਿੱਤਾ ਆ ਗਿਆ ਕਿਹਦੇ ਕਹਾਣਾ ਨੇ ਕਿ ਉਹ ਜਾਨੀ ਕੋਈ ਨਹੀਂ ਆਪੇ ਬੋਲਦੀ ਆਪੇ ਕੋਈ ਨਹੀਂ ਆ ਰਿਹਾ ਤੁਸੀਂ ਤੱਕ ਮਾਰੀ ਕਿਹੜਾ ਪਿੰਡ ਹੈ ਕੀ ਗੱਲਬਾਤ ਹੋਈ ਹੈ ਪਿੰਡ ਮਸਰਾਲਾ ਕੀ ਗੱਲਬਾਤ ਹੋਈ ਹੈ ਗੱਲਬਾਤ ਹੋਈ ਕਿ ਸਾਡਾ ਪਲਾਟ ਅਸੀਂ ਮਕਾਨ ਬਣਾਇਆ ਦਾ ਸੀ ਤੇ ਨਾਲ ਖਾਲੀ ਪਲਾਟ ਸੀ ਉਥੇ ਹੀ ਆਪਣੇ ਪਲਾਟ ਦੇ ਵਿੱਚ ਕੰਦ ਕੱਢੇ ਕਰਦੇ ਸੀ ਕੰਦ ਕੱਢੇ ਕਰਦੇ ਸੀ ਤੇ ਉਹ ਦੂਸਰੇ ਨਾਲ ਉਹ ਜਿਹੜਾ ਸਾਡੇ ਚਾਚਾ ਦਾ ਮੁੰਡਾ ਸੀ ਉਹਨਾਂ ਦਾ ਨਾਲ ਪਲਾਟ ਹੀ ਉਹ ਸਾਨੂੰ ਕੰਦ ਕੱਢਣ ਤੋਂ ਉਹਨਾਂ ਰੋਕਦਾ ਸੀ ਤੇ ਰੋਕਦਾ ਸੀ ਤੇ ਇੱਕ ਮੇਰੇ ਪਤੀ ਫੈਸਲਾ ਵੀ ਹੋ ਗਿਆ ਸੀ ਪੁਲਿਸ ਨੇ ਫੈਸਲਾ ਵੀ ਸਾਨੂੰ ਦੇ ਦਿੱਤੇ ਦਾ ਸੀ ਕਿ ਤੁਸੀਂ ਨਿਸ਼ਾਨੀ ਲਾ ਕੇ ਤੇ ਨਹੀਂ ਤੇ ਤੁਸੀਂ ਕੱਢ ਸਕਦੇ ਹੋ ਆਪਣੀ ਕੰਦ ਦੋ ਇੱਕ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਇੱਕ ਇਹਨਾਂ ਨੇ ਕੀ ਕੀਤਾ ਕਿ ਉੱਥੋਂ ਕੁਝ ਕੁਝ ਕਰੇ ਕਰਦੇ ਸੀ ਉੱਥੇ ਤੋਂ ਵਿਜੇ ਕੁਮਾਰ ਆਇਆ ਉਹਨੇ ਇਹਨਾਂ ਨੂੰ ਪਾੜ ਲਿਆ ਆੜ ਕੇ ਤੇ ਇਹਨਾਂ ਦੇ ਆ ਛਾਤੀ ਤੇ ਵੀ ਬੈਠ ਗਿਆ ਤੇ ਦਾਤਰ ਮਾਰਿਆ ਪਿੱਠ ਤੇ ਕਈ ਮਾਰੀ ਜਨਾਨੀ ਉਹਦੀ ਨੇ ਉਹ ਚਾਰਜ ਨਹੀਂ ਉਹ ਬੀਜੇ ਕੁਮਾਰ ਉਹਦੀ ਪਤਨੀ ਰਕੇਸ਼ ਕੁਮਾਰੀ ਅ ਅਕਸ਼ੇ ਕੁਮਾਰ ਉਹਦਾ ਬੇਟਾ ਬੇਟੀ ਆਕਸ਼ੀ ਸੈਣੀ ਜੀ ਜੱਟ ਜੀ ਉਹ ਕਿਹੜਾ ਕਿਹਦਾ ਮੇਰੇ ਪਤੀ ਹੀ ਕੀ ਨਾਮ ਲਗਾ ਰਵੀ ਕੁਮਾਰ ਹਾਂਜੀ ਕਿੰਨੇ ਵਿੱਚ ਕਰਨਾ ਕੱਲ 8:30 ਦੇ 10 ਵਜੇ ਦਾ ਪਲਾਟ ਉਹ ਕਿੰਨੇ ਮਰਲੇ ਦਾ ਪਲਾਟ ਚਾਹੀਦਾ 14 ਕਮਰਲੇ ਦਾ ਹੀ ਉਹਦੇ ਝਗੜਾ ਹੈ ਆ 14 ਮਰਲੇ ਕੋਸ਼ੇ ਉੱਪਰ ਹੀ ਚ 14 ਹੀ ਹਾਂਜੀ ਉਹਦਾ ਝਗੜਾ ਹੈ ਹੋ ਕੀ ਕਹਿੰਦੇ ਕਿ ਉਹ ਰੋਕ ਦੇਗੇ ਉਹ ਰੋਕਦੇ ਹੀ ਰਸਤੇ ਰਸਤੇ ਦਾ ਕੋਈ ਚੱਕਰ ਬੰਦੇ ਹੀ ਤੇ ਰਸਤਾ ਹੈ ਨਹੀਂ ਵਿੱਚ ਅੱਛਾ ਤਾਂ ਕਿ ਰਸਤਾ ਹੈ ਨਹੀਂ ਵਿੱਚ ਰਸਤਾ ਪਿੱਛੇ ਹੀ ਬੰਦ ਹੋ ਜਾਂਦਾ ਹੀ ਉਹ ਰਸਤੇ ਦਾ ਕੋਈ ਚੱਕਰ ਬੰਦੇ ਹੀ ਹੁਣ ਪੁਲਸ ਨੇ ਕੀ ਦੀ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਕੱਲ ਦੀ ਪੁਲਸ ਆ ਲੈਣਾ ਉਹਨਾਂ ਨੇ ਪੁਲਸ ਆ ਲੈਣੇ ਪਾਹੀ ਚੀਏ ਬੰਦੇ ਲਖਾਏ ਹੀ ਇਹਨਾਂ ਨੇ 5 ਬੰਦੇ ਰੱਖੇ ਇੱਕ ਬੰਦਾ ਕੱਢ ਦਿੱਤਾ ਵਿੱਚੋਂ ਹਾਂਜੀ ਜਿਹੜਾ ਮੇਨ ਬੰਦਾ ਜਿਹੜਾ ਇਹਨੂੰ ਸ਼ਾਇਦ ਹਿੰਦਾ ਹੀ ਹਰ ਕੰਮ ਕਰਾਂਦਾ ਹੀ ਨਾਲ ਓਕੇ ਤੁਹਾਡੀ ਕੀ ਮੰਗ ਹੈ ਸੋ ਉਹਦਾ ਨਾਂ ਹੀ ਸੁਖਦੇਵ ਰਾਜ ਠੀਕ ਹੀ ਚਾਹੁੰਦੇ ਹੋ ਕੀ ਮੰਗ ਤੁਹਾਡੀ ਆਹੀ ਜਾਣਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਬੰਦੇ ਰੈਸਟ ਹੋਣੇ ਚਾਹੀਦੇ ਆ ਜਿਹੜੇ ਪਹਿਲੇ ਬੰਦੇ ਰੈਸਟ ਹੋਣ ਫੇਰ ਅਸੀਂ ਸੰਸਕਾਰ ਕਰਨਾ ਇਦਾਂ ਨਹੀਂ ਕਰਨਾ ਤੁਹਾਡੇ ਪਤੀ ਤੇ ਜਿਹੜਾ ਜਿੰਨੇ ਹਮਲਾ ਕੀਤਾ ਉਹ ਆਪਸ ਕੀ ਲੱਗਦੇ ਨੇ ਭਰਾ ਲੱਗਦੇ ਆਏ ਚਾਚੇ ਦੇ ਮੁੰਡੇ ਆ ਹਾਂਜੀ ਇਹ ਘਟਨਾ ਕੱਲ 10:30 ਵਜੇ ਦੱਸਦੇ ਉਹਨਾਂ ਬਿਆਨ ਲਿਖਾਇਆ ਜੀ ਇਹ ਦੰਦਾ ਇਹ ਪਹਿਲਾਂ ਜਗ੍ਹਾ ਦਾ ਝਗੜਾ ਚੱਲਦਾ ਸੀ ਕੋ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਇਹ ਕਾਫੀ 5-6 ਮਹੀਨਿਆਂ ਤੋਂ ਚੱਲ ਰਿਹਾ ਸੀ ਝਗੜਾ ਤੇ ਕੋਰਟ ਕੇਸ ਵੀ ਚੱਲਦੇ ਇਹਨਾਂ ਦੇ। ਕੱਲ ਕਿਤੇ ਉਹ ਰਵੀ ਕੁਮਾਰ ਆਪਣੀ ਜਿਹੜੀ ਘਰ ਦੀ ਚਾਰਪਾਈ ਕਰ ਰਿਹਾ ਸੀਗਾ। ਇਹਨਾਂ ਨੇ ਆ ਕੇ ਤੇ ਉੱਤੇ ਹਮਲਾ ਕਰਤਾ। ਵਿੱਚ ਵਿਜੇ ਕੁਮਾਰ ਤੇ ਉਹਦੀ ਘਰ ਦੀ ਰਕੇਸ਼ ਕੁਮਾਰੀ ਉਹਦਾ ਲੜਕਾ ਅਕਸ਼ੇ ਕੁਮਾਰ ਅਕਸ਼ੇ ਸੈਣੀ ਤੇ ਇਹਦੀ ਲੜਕੀ ਹੈ ਪ੍ਰਤਾਪਸੀ ਸੈਣੀ ਤੇ ਦੋ ਬੰਦੇ ਨਾਲ ਹੋਰ ਲਖਾਇਆ ਕੁ ਜਗਿੰਦਰਪਾਲ ਸ਼ਕਦੇਵ ਰਾਜ ਕਿੰਨੀ ਜਮੀਨ ਚੜਾਗਾ ਹਾਂਜੀ ਜ਼ਮੀਨ ਕਿੰਨੀ ਚੜਾਗਾ ਜੀ ਦਾ ਪਲਾਟ ਪਲੋਟ ਘਰੇਲੂ ਕੁ 10 15 20 ਮਰਲੇ ਦਾ ਪਲਾਟ ਹੈਗਾ ਸੀ ਇਹ ਕਹ ਰਿਹਾ ਕੁਛ ਦਾ ਸਮਝੌਤਾ ਵੀ ਕਰਵਾ ਦਿੱਤਾ ਤੇ ਫਿਰ ਬੰਦੇ ਦਾ ਪਹਿਲਾਂ 2 ਮਹੀਨੇ ਪਹਿਲਾਂ ਦੀ ਗੱਲ ਉਹ ਸਮਝੌਤਾ ਵੀ ਕਰਾਇਆ ਸੀ ਇਹਨਾਂ ਦਾ ਤੇ ਬਾਅਦ ਚ ਫਿਰ ਇਹਨਾਂ ਨੇ ਕੋਰਟ ਕੇਸ ਲਾਤਾ ਉਹਨੂੰ ਕੋਈ ਸਟੇਜ ਟੂਕ ਮਿਲਿਆ ਸੀ ਦੱਸ ਦੇ ਕੋਈ ਤੇ ਉਹ ਸਟੇ ਦੇ ਵਿੱਚ ਵੀ ਇਹਨਾਂ ਨੇ ਕੋਈ ਨਈ ਕੰਮ ਸ਼ੁਰੂ ਕਰਤਾ ਉਹ ਇਸ ਕਰਕੇ ਨਾਲ ਫਬਰੂਆਰ ਹੋ ਗਿਆ ਸ਼੍ਰੀ ਕੁਛ ਕੀ ਲੱਗਦਾ ਜੀ ਇਹ ਮਤਲਬ ਰਸੀਕੇ ਜੋ ਚਾਚੀ ਤਾਏ ਦੇ ਲੜਕੇ ਲੱਗਦੇ ਜਿਹੜਾ 5 ਬੰਦਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ 5 ਬੰਦਿਆਂ ਖਿਲਾਫ ਮਾਮਲਾ ਦਰਜ ਹੋਜੀ ਰੈਸਟ ਕੋਈ ਸਾਰੇ ਛਾਪੇਮਾਰੀ ਕਾਰiere ਨਹੀਂ ਹੋਜੀ ਕੋਈ ਰੈਸਟ ਪੋਸਟਮਾਨ ਨੂੰ ਕਰਵਾ ਰਹੇ ਹੋ ਪੋਸਟਮਾਨ ਨੂੰ ਕਰਾ ਦੇ